ਭਗਵੰਤ ਮਾਨ ਦੇ ਵੱਲੋਂ ਕਾਫੀ ਕੁਝ ਜਿਹੜਾ ਹੈ ਡੋਰ ਟੂ ਡੋਰ ਜਾ ਕੇ ਉਹਨਾਂ ਦੇ ਜਿਹੜੇ ਉਮੀਦਵਾਰਾਂ ਦੇ ਵੱਲੋਂ ਵੀ ਇੱਥੇ ਲੋਕਾਂ ਦੇ ਨਾਲ ਵਿਚਰੇ ਨੇ।
ਜੇ ਆਪਾਂ ਹਾਕਮ ਧਿਰ ਦੀ ਗੱਲ ਕਰੀਏ ਤਾਂ ਹਾਕਮ ਧਿਰ ਨੇ ਆਪਣੇ ਸਾਰੇ ਕੈਬਨਿਟ ਮੰਤਰੀ ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਉਸੇ ਹਲਕੇ ਦੇ ਅੰਦਰ। ਯਾਨੀ ਹੁਣ ਆਪਾਂ ਕਹਿ ਸਕਦੇ ਹਾਂ ਕਿ ਇਸ ਵੇਲੇ ਜਿਹੜਾ ਪੰਜਾਬ ਸਿਵਲ ਸਕੱਤਰੇਤ ਹੈ,
ਜਿਹੜੀ ਮੌਜੂਦਾ ਸਰਕਾਰ ਸੀ ਉਹਨਾਂ ਨੇ ਇੰਦਰਾ ਗਾਂਧੀ ਤੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਉਹਨਾਂ ਨੇ ਜਿਹੜਾ ਹੈ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਰਾਜਸੀ ਕਾਰਨਾਂ ਕਰਕੇ ਕੀਤਾ ਹੈ। ਸੋ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਜਿਹੜਾ ਹਮਲਾ ਸੀਗਾ ਇਹ ਰਾਜਸੀ ਕਾਰਨਾਂ ਕਰਕੇ ਸੀ।
ਇਕਤਾਲੀ ਸਾਲ ਬਾਅਦ ਉਹ ਇਨਕਸ਼ਾਫ ਕਰ ਰਿਹਾ ਹੈ ਔਰ ਇਨਕਸ਼ਾਫ ਵੀ ਅਜਿਹਾ ਕਰ ਰਿਹਾ ਜਿਹੜਾ ਸਿੱਖਾਂ ਨੂੰ ਭੁੱਲਿਆ ਨਹੀਂ। ਸਭ ਨੂੰ ਪਤਾ ਕਿ ਇੰਦਰਾ ਗਾਂਧੀ ਨੇ ਹਮਲਾ ਕਿਉਂ ਕੀਤਾ ਤੇ ਕਿਵੇਂ ਕੀਤਾ, ਕੀ ਹੋਇਆ।
ਸੋ ਹੁਣ ਸਿਆਸਤ ਦੇ ਨਾਲ ਨਾਲ ਨਵਜੋਤ ਸਿੰਘ ਸਿੱਧੂ ਹੁਣ ਜਿਹੜਾ ਹੈ ਬਾਲੀਵੁੱਡ ਵਿੱਚ ਵੀ ਆਪਣੀ ਜਿਹੜੀ ਹੈ ਥਾਂ ਦੁਬਾਰਾ ਲੈਣ ਜਾ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ ਤਾਂ ਕਰਕੇ ਕਿਹਾ ਜਾ ਰਿਹਾ ਕਿਉਂਕਿ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਦੁਬਾਰਾ ਵਾਪਸੀ ਹੋਣ ਜਾ ਰਹੀ ਹੈ।
ਜੋ ਸਿੱਧੂ ਦੇਖੋ, ਚਾਹੇ ਪੋਲਿਟਿਕਸ ਹੋਵੇ, ਚਾਹੇ ਕਮੈਂਟਰੀ 'ਚ ਹੋਵੇ ਤੇ ਚਾਹੇ ਕਪਿਲ ਸ਼ਰਮਾ ਦੇ ਸ਼ੋਅ 'ਚ ਹੋਵੇ, ਉਹ ਆਪਣੀ ਜਗ੍ਹਾ ਤਾਂ ਬਣਾਉਣੀ ਜਾਣਦਾ ਹੈ। ਉਹ ਜਿੱਥੇ ਜਾ ਕੇ ਖੜਾ ਹੋ ਜਾਂਦਾ ਹੈ, ਇੱਕ ਉਹਦਾ ਇਸ ਤਰ੍ਹਾਂ ਦਾ ਰੁਤਬਾ ਹੈਗਾ।
ਵੀ ਜਿਹੜੇ ਨੇ ਜਥੇਦਾਰ ਕੀ ਆਪਣੇ ਅਹੁਦੇ ਤੇ ਬਣੇ ਰਹਿਣਗੇ, ਕਿਉਂਕਿ ਜਿਹੜਾ ਹੈ ਹਰਨਾਮ ਸਿੰਘ ਧੂਮਾ ਦੇ ਵੱਲੋਂ ਵੀ ਇੱਥੇ ਪਹੁੰਚ ਕੀਤੀ ਗਈ ਸ਼੍ਰੀ ਅਕਾਲ ਤਖਤ ਦੇ ਸਾਹਿਬ ਦੇ ਵਿੱਚ। ਸੋ ਉੱਥੇ ਵੀ ਇਹਨਾਂ ਦਾ ਜਿਹੜੇ ਹੈ ਜਥੇਦਾਰੀ ਤੇ ਸਵਾਲ ਚੁੱਕੇ ਗਏ ਨੇ।
ਵੱਖ-ਵੱਖ ਪੰਥਕ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਦਬਾਅ ਬਣਾਇਆ ਗਿਆ ਕਿ ਅਕਾਲ ਤਖਤ ਦੇ ਜਿਹੜੇ ਕਾਰਜਕਾਰੀ ਜਥੇਦਾਰ ਹੈ ਗੜਗੱਜ, ਉਹ ਸ਼ਹੀਦਾਂ ਦੇ ਜਿਹੜੇ ਪਰਿਵਾਰ ਆ ਉਹਨਾਂ ਨੂੰ ਸਨਮਾਨਿਤ ਨਹੀਂ ਕਰਨਗੇ ਤੇ ਕਿਸੇ ਵੀ ਸੂਰਤ 'ਚ ਹੋਣ ਨਹੀਂ ਦਿੱਤਾ ਜਾਏਗਾ।
ਕਾਫੀ ਨਸ਼ਾ ਤਸਕਰਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ, ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਸੋ ਤੇ ਵਿਰੋਧੀਆਂ ਪਾਰਟੀਆਂ ਵੀ ਨੇ ਹੁਣ ਦੂਸਰੇ ਪਾਸੇ ਉਹ ਕਹਿੰਦੀਆਂ ਨੇ ਕਿ ਇਹ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਭਗਵੰਤ ਮਾਨ ਸਰਕਾਰ ਦੇ ਵੱਲੋਂ, ਇਹ ਫੇਲ ਸਾਬਤ ਹੋਈ ਹੈ।
ਕਿ ਜੋ ਕੁਝ ਕਾਰਵਾਈਆਂ ਹੋ ਰਹੀਆਂ ਪਿਛਲੀਆਂ ਸਰਕਾਰਾਂ ਸਮੇਂ ਅਜਿਹਾ ਨਹੀਂ ਵਾਪਰਿਆ, ਕਦੇ ਨਹੀਂ ਹੋਇਆ ਕਿ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ, ਇਸ ਵਰਤਾਰੇ ਨੂੰ ਲੈ ਕੇ ਕੋਈ ਐਸਐਸਪੀ ਸਸਪੈਂਡ ਹੋਇਆ ਹੋਵੇ, ਕਿਸੇ ਵੱਡੇ ਪੁਲਿਸ ਅਧਿਕਾਰੀ ਤੇ ਕਾਰਵਾਈ ਹੋਵੇ। ਲੰਬੇ ਸਮੇਂ ਤੋਂ ਪੰਜਾਬ 'ਚ ਜਿਸ ਕਦਰ ਨਸ਼ੇ ਘਰ ਕਰ ਗਏ, ਜਿਸ ਕਦਰ ਨਸ਼ਾ ਤਸਕਰਾਂ ਨੇ ਥਾਂ ਥਾਂ ਤੇ ਆਪਣੇ ਅੱਡੇ ਬਣਾ ਲਏ, ਆਪਣੇ ਲਿੰਕ ਬਣਾ ਲਏ, ਦੇਖੋ ਨਾ ਕਿਸ ਤਰ੍ਹਾਂ ਦੀਆਂ ਸਥਿਤੀਆਂ ਸਾਹਮਣੇ ਆ ਰਹੀਆਂ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਉਹਨਾਂ ਸਿਆਸੀ ਮੁੱਦਿਆਂ ਤੇ ਜੋ ਪੰਜਾਬ ਦੇ ਵਿੱਚ ਭਖੇ ਹੋਏ ਨੇ, ਜਿਨ੍ਹਾਂ ਦੇ ਮੁੱਦੇ ਕਾਫੀ ਗਰਮ ਨੇ। ਸੋ ਇਹਨਾਂ ਹੀ ਚਰਚਾਵਾਂ ਦੇ ਲਈ, ਇਹਨਾਂ ਹੀ ਭਖਦੇ ਮੁੱਦਿਆਂ ਲਈ, ਇਹਨਾਂ ਹੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ ਸਰ, ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ ਦੇ ਜਿਮਨੀ ਚੋਣਾਂ ਦੇ ਬਾਰੇ, ਜੋ ਕਿ ਜਿਹੜਾ ਹੈ ਮੁੱਦਾ ਕਾਫੀ ਭਖਿਆ ਹੋਇਆ ਹੈ ਤੇ ਜਿਹੜੇ ਨੇ ਇੱਥੇ ਵਿਰੋਧੀ ਪਾਰਟੀ ਹੈ ਆਮ ਆਦਮੀ ਪਾਰਟੀ, ਜਿਹੜੀ ਇਸ ਸੱਤਾ ਦੇ ਵਿੱਚ ਹੈ। ਸੋ ਲਗਾਤਾਰ ਹੀ ਵੱਖ-ਵੱਖ ਪਾਰਟੀਆਂ ਦੇ ਵੱਲੋਂ, ਵੱਖ-ਵੱਖ ਉਮੀਦਵਾਰਾਂ ਦੇ ਵੱਲੋਂ ਆਪਣੀ ਆਪਣੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਭਗਵੰਤ ਮਾਨ ਦੇ ਵੱਲੋਂ ਕਾਫੀ ਕੁਝ ਜਿਹੜਾ ਹੈ ਡੋਰ ਟੂ ਡੋਰ ਜਾ ਕੇ ਉਹਨਾਂ ਦੇ ਜਿਹੜੇ ਉਮੀਦਵਾਰਾਂ ਦੇ ਵੱਲੋਂ ਵੀ ਇੱਥੇ ਲੋਕਾਂ ਨਾਲ ਵਿਚਰੇ ਨੇ, ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਜਿੱਤ ਕਿਸ ਦੀ ਯਕੀਨੀ ਹੋਵੇਗੀ?
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਲੁਧਿਆਣਾ ਜਿਹੜੀ ਪੱਛਮੀ ਦੀ ਆਪਾਂ ਗੱਲ ਕਰਦੇ ਹਾਂ, ਵਿਧਾਨ ਸਭਾ ਜ਼ਿਮਨੀ ਚੋਣ ਉਪਚੋਣ, ਉਸ ਨੂੰ ਲੈ ਕੇ ਇਸ ਵੇਲੇ ਮੈਦਾਨ ਪੂਰਾ ਤਰ੍ਹਾਂ ਭਖ ਚੁੱਕਾ ਹੈ, ਜਾਂ ਕਹਿ ਸਕਦੇ ਹਾਂ ਆਪਾਂ ਕਿ ਇਸ ਵੇਲੇ ਇਲੈਕਸ਼ਨ ਜਿਹੜੀ ਬਿਲਕੁਲ ਸਿਖਰ ਵੱਲ ਨੂੰ ਜਾ ਰਹੀ ਹੈ। ਪਹਿਲੀ ਗੱਲ ਤਾਂ ਹੈ ਕਿ ਸਾਰੀਆਂ ਰਾਜਸੀ ਪਾਰਟੀਆਂ ਨੇ ਆਪਣੀ ਜ਼ੋਰ ਅਜ਼ਮਾਈ ਸ਼ੁਰੂ ਕੀਤੀ ਹੈ। ਆਪ ਦੀ ਗੱਲ ਕਰ ਲਈਏ, ਕਾਂਗਰਸ ਦੀ ਕਰ ਲਈਏ akalidal ਦੀ, ਭਾਜਪਾ ਦੀ।
ਜੀ,
ਜੇ ਆਪਾਂ ਹਾਕਮ ਧਿਰ ਦੀ ਗੱਲ ਕਰੀਏ ਤਾਂ ਹਾਕਮ ਧਿਰ ਨੇ ਆਪਣੇ ਸਾਰੇ ਕੈਬਨਿਟ ਮੰਤਰੀ ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਉਸੇ ਹਲਕੇ ਦੇ ਅੰਦਰ। ਜਾਣੀ ਹੁਣ ਆਪਾਂ ਕਹਿ ਸਕਦੇ ਹਾਂ ਕਿ ਇਸ ਵੇਲੇ ਜਿਹੜਾ ਪੰਜਾਬ ਸਿਵਲ ਸਕੱਤਰੇਤ ਹੈ ਉਹ ਤਾਂ ਭਾਂ ਭਾਂ ਕਰਦਾ ਤੇ ਸਾਰੇ ਜਿਹੜੇ ਕੈਬਨਿਟ ਮੰਤਰੀ ਹੈ ਉਹ ਪਹੁੰਚੇ ਹੋਏ ਆ ਲੁਧਿਆਣਾ ਪੱਛਮੀ ਚੋਣ ਦੇ ਵਿੱਚ। ਕੇਵਲ ਇੰਨਾ ਹੀ ਨਹੀਂ, ਜਿਹੜੇ ਵਿਧਾਇਕ ਹੈ ਉਹ ਵੀ ਇਸੇ ਤਰੀਕੇ ਨਾਲ ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ, ਉਹ ਵੀ ਹਲਕੇ ਛਾਏ ਹੋਏ ਆ। ਕੇਵਲ ਆਮ ਆਦਮੀ ਵਾਲੇ ਨਹੀਂ, ਸਗੋਂ ਦੂਜੀਆਂ ਜਿਹੜੀਆਂ ਧਿਰਾਂ ਹੈਗੀਆਂ ਉਹਨਾਂ ਵੱਲੋਂ ਵੀ। ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਜਾਂ ਆਪ ਦੀ ਗੱਲ ਕਰੀਏ, ਕਿਹਾ ਜਾਂਦਾ ਕਿ ਘੱਟੋ ਘੱਟ ਸੱਤਰ ਜਿਹੜੇ ਹੈਗੇ ਆ ਸਟਾਰ ਪ੍ਰਚਾਰਕ ਹੈ ਦੋਹਾਂ ਧਿਰਾਂ ਵੱਲੋਂ ਅਲੱਗ-ਅਲੱਗ, ਔਰ ਦੋਨਾਂ ਹੀ ਧਿਰਾਂ ਵੱਲੋਂ ਆਪਣੇ ਆਪਣੇ ਤੌਰ ਉੱਤੇ ਜਿਹੜਾ ਉਹਨਾਂ ਦੀਆਂ ਡਿਊਟੀਆਂ ਵਾਰਡਾਂ 'ਚ ਲਾਈਆਂ ਗਈਆਂ। ਸਤਾਰਾਂ ਵਾਰਡ ਹੈ, ਸਤਾਰਾਂ ਵਾਰਡਾਂ ਜਾਣੀ ਕਹਿੰਦੇ ਆ ਕਿ ਹਰ ਪਾਰਟੀ ਦੇ ਦੋ ਦੋ ਸਟਾਰ ਪ੍ਰਚਾਰਕ ਹੈ, ਯਾਨੀ ਕਿਸੇ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ, ਵਾਰਡ 'ਚ ਹੀ ਗੱਲਬਾਤ ਕੀਤੀ ਜਾਵੇ ਤੇ ਉੱਥੇ ਹੀ ਜਿਹੜੀ ਸਾਰੇ ਵੋਟਰਾਂ ਨਾਲ ਸਾਂਝ ਜਿਹੜੀ ਹੈਗੀ ਪਾਈ ਜਾਵੇ। ਇਸ ਕਦਰ ਜਿਹੜੀ ਆਉਣ ਵਾਲੇ ਦਿਨਾਂ 'ਚ ਇੱਕ ਅੱਧ ਦਿਨ ਤੱਕ ਅਰਵਿੰਦ kejriwal ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, ਉਹ ਵੀ ਪੰਜਾਬ 'ਚ ਆ ਰਹੇ, ਲੁਧਿਆਣਾ 'ਚ ਵੀ ਕੰਪੇਨ ਕਰਨਗੇ। ਇੱਦਾਂ ਹੀ ਜਿਹੜਾ ਕਾਂਗਰਸ ਪਾਰਟੀ ਦੇ ਕੱਦਾਵਰ ਆਗੂ ਹੈ ਉਹ ਵੀ ਆ ਰਿਹਾ ਹੈ। ਤੇ ਦੂਜੇ ਪਾਸੇ ਜੇ ਆਪਾਂ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦੇ ਜਿਹੜੇ ਕੇਂਦਰੀ ਮੰਤਰੀ ਹੈ ਉਹ ਵੀ ਘਰ ਘਰ ਪਹੁੰਚਣ ਦੇ ਇੰਤਜ਼ਾਮ ਕੀਤੇ ਜਾ ਰਹੇ, ਕਿਸ ਕਦਰ ਪ੍ਰਚਾਰ ਕੰਪੇਨ ਮੁਹਿੰਮ ਚਲਾਉਣੀ ਹੈ। akalidal ਆਪਣੇ ਬਲਬੂਤੇ ਲੜ ਰਿਹਾ ਹੈ। akalidal ਦੇ ਪ੍ਰਧਾਨ sukhbirbadal ਡਟੇ ਹੋਏ ਮੈਦਾਨ 'ਚ, ਉਹਨਾਂ ਦੀ ਪਾਰਟੀ ਦੇ ਹਮਾਇਤੀ ਜਿਹੜੇ ਸ਼ੁਭਚਿੰਤਕ ਹੈ, ਪ੍ਰਸ਼ੰਸਕ ਹੈ, ਉਹ ਵੀ ਲੱਗੇ ਹੋਏ ਆ। ਸੋ ਪੰਜ ਸੱਤ ਦਿਨ ਦੀ ਗੱਲ ਹੈਗੀ ਹੈ, ਕਿਉਂਕਿ ਸਤਾਰਾਂ ਤਰੀਕ ਨੂੰ ਤਾਂ ਚੋਣ ਪ੍ਰਚਾਰ ਬੰਦ ਹੋ ਜਾਣਾ ਤੇ ਉੱਨੀ ਨੂੰ ਪੈ ਜਾਣੀਆਂ ਵੋਟਾਂ ਜੋ ਕੁਝ ਵੀ ਮੁਹਿੰਮ ਹੈ ਤੇਈ ਨੂੰ ਆ ਜਾਣਾ ਨਤੀਜੇ ਕਿ ਆਖਰ ਕੌਣ ਜਿਹੜਾ ਅੱਗੇ ਆਏਗਾ।
ਜੀ।
ਸੋ ਸਾਰੀ ਸਥਿਤੀ ਤੇ ਚੱਲਦਿਆਂ ਵੱਡੀ ਜਿਹੜੀ ਹੈਗੀ ਇੱਕ ਤਾਂ ਕੰਪੇਨ ਦੀ ਗੱਲ, ਦੂਜੇ ਪਾਸੇ ਇਹ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਇੱਕ ਦੂਜੇ ਤੇ ਜਿਹੜੇ ਕਟਾਕਸ਼ ਹੈ, ਹਮਲੇ ਹੈ, ਉਹ ਵੀ ਬੜੇ ਤੇਜ਼ ਹੋਏ ਹੈ। ਫਾਰ ਐਗਜ਼ਾਮਪਲ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਜੇ ਜ਼ਿਕਰ ਕਰੀਏ ਉਹ ਲਗਾਤਾਰ ਇਹ ਗੱਲ ਕਹਿ ਰਹੇ ਕਿ akalidal ਜਿਹੜਾ ਹੈਗਾ ਉਹ ਪੋਲੀਟੀਕਲ ਪਾਰਟੀ ਆ, ਪਰ ਉਸਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੰਤਜ਼ਾਮ ਹੈ ਗੁਰਦੁਆਰਿਆਂ ਦੇ ਪ੍ਰਬੰਧ ਕਰਨ ਲਈ, ਪਰ ਕਹਿੰਦੇ akalidal ਨੇ ਉਹਨੂੰ ਗੋਲਕਾਂ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਤੇ ਲਾ ਦਿੱਤਾ। ਕਿਉਂ ਇਹ ਕਿਹਾ ਜਾ ਰਿਹਾ ਕਿ ਆਪ ਵੱਲੋਂ ਕਿ ਕਿਸ ਕਦਰ ਜਿਹੜੀਆਂ ਹੈਗੀਆਂ akalidal ਦੀਆਂ ਪੋਲੀਟੀਕਲ ਕਾਨਫਰੰਸਾਂ ਹੁੰਦੀਆਂ, ਦੂਜੀਆਂ ਕਾਨਫਰੰਸਾਂ ਹੁੰਦੀਆਂ, ਉਹ ਸਾਰਾ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਉਹਨਾਂ ਦਾ ਧਾਨ ਹੈ, ਜਿਹੜਾ ਤੁਸੀਂ ਆਪਾਂ ਸਾਰੇ ਜਿਹੜਾ ਨਤਮਸਤਕ ਹੁੰਦੇ ਹਾਂ, ਸ਼ਰਧਾ ਨਾਲ ਉੱਥੇ ਮੱਥਾ ਟੇਕਦੇ ਹਾਂ, ਉਹ ਕਹਿੰਦੇ akalidal ਆਪਣੇ ਪੋਲੀਟੀਕਲ ਮੰਤਵ ਲਈ ਇਸਤੇਮਾਲ ਕਰ ਰਿਹਾ। ਖੈਰ, ਮੁੱਖ ਮੰਤਰੀ ਦਾ ਜਿੱਦਾਂ ਦਾ ਸੁਭਾਅ ਹੈ, ਕਈ ਵਾਰੀ ਆਪਣੇ ਤਰੀਕੇ ਨਾਲ ਵਿਅੰਗ ਵੀ ਕਰਦੇ ਆ। ਉਹਨਾਂ ਨੇ akalidal ਦੇ ਪ੍ਰਧਾਨ ਤੇ ਸਿੱਧੇ ਤੌਰ ਤੇ ਵਿਅੰਗ ਵੀ ਕੱਸਿਆ ਕਿ ਦੇਖੋ, ਜਿਹੜਾ ਇਸ ਤਰ੍ਹਾਂ ਦਾ ਧਨ ਹੁੰਦਾ ਨਾ, ਉਹ ਗਲਤ ਪਾਸੇ ਤੇ ਲਾਉਣਾ ਚੰਗੀ ਗੱਲ ਨਹੀਂ, ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਨਿਕਲਦਾ। ਸੋ ਕਹਿੰਦੇ ਦੇਖੋ ਜੀ, ਹੁਣ akalidal ਦਾ ਜਿਹੜਾ ਪ੍ਰਧਾਨ ਆ ਉਹਦੀ ਹਾਲਤ ਇਹ ਹੈ ਕਿ ਨਾ ਤਾਂ ਕੋਈ ਜੋੜ ਬਚਿਆ ਜਿਹਦੇ 'ਚ ਜੋੜ ਨਾ ਲੱਗਿਆ ਤੇ ਨਾ ਹੀ ਕਹਿੰਦੇ ਕੋਈ ਗੱਠ ਜੋੜ ਬਚਿਆ, ਉਹੋ ਜਿਹੀ ਸਥਿਤੀ ਬਣੀ ਵੀ ਹੈ। ਦੂਜੇ ਪਾਸੇ ਬਿਲਕੁਲ ਇਸੇ ਮਾਮਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਕੀ ਕਹਿ ਰਿਹਾ ਹੈ? ਉਹ ਪ੍ਰਧਾਨ ਜਿਹੜੇ ਹੈਗੇ ਆ ਉਹ ਸਿੱਖਿਆ ਦੇ ਰਿਹਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ। ਉਹ ਕਹਿ ਰਹੇ ਕਿ ਦੇਖੋ ਜੀ, ਧਾਰਮਿਕ ਮਾਮਲਿਆਂ 'ਚ ਤੁਹਾਨੂੰ ਇੱਦਾਂ ਦਾ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਇੱਦਾਂ ਸ਼ੋਭਾ ਨਹੀਂ ਦਿੰਦਾ। ਮੈਂ ਜ਼ਿਆਦਾ ਨਹੀਂ ਕਹਿੰਦੇ ਕਵਾਂਗਾ, ਪਰ ਇਹ ਠੀਕ ਨਹੀਂ ਜੋ ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ। ਪਰ ਮੁੱਖ ਮੰਤਰੀ ਤੇ ਉਹਨਾਂ ਦੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਸਾਫ਼ ਤੌਰ ਤੇ ਇਸ ਕਰਕੇ ਕਹਿ ਰਹੇ ਹਾਂ ਕਿ ਜਿਹੜਾ ਲੋਕਾਂ ਦਾ, ਸ਼ਰਧਾਲੂਆਂ ਦਾ ਪੈਸਾ ਹੈ, ਉਹ ਰਾਜਸੀ ਤੌਰ ਤੇ akalidal ਆਪਣੇ ਮੰਤਵ ਲਈ ਇਸਤੇਮਾਲ ਕਰ ਰਿਹਾ। ਇਹ ਗੱਲ। ਦੂਜੀ ਗੱਲ, ਜੇ ਆਪਾਂ ਰਾਜਸੀ ਤੌਰ ਤੇ ਵੱਖਰੇ ਤੌਰ ਤੇ ਦੇਖੀਏ ਤਾਂ ਇੱਕ ਦਿਨ ਪਹਿਲਾਂ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਉਹਨਾਂ ਨੇ ਇਹ ਗੱਲ ਸਾਫ਼ ਤੌਰ ਤੇ ਕਹੀ ਕਿ akalidal ਨੂੰ ਮਜ਼ਬੂਤ ਹੋਣਾ ਚਾਹੀਦਾ ਹੈ, akalidal ਨੂੰ ਵੱਖ-ਵੱਖ ਥਾਵਾਂ ਦੇ ਥਾਂ ਤੇ ਇੱਕ ਥਾਂ ਤੇ ਇਕੱਠੇ ਹੋ ਕੇ ਖੇਤਰੀ ਪਾਰਟੀ ਤੌਰ ਤੇ ਮਜ਼ਬੂਤੀ ਨਾਲ ਅੱਗੇ ਵਧਣਾ ਚਾਹੀਦਾ ਹੈ। ਕੌਣ ਕਹਿ ਰਿਹਾ ਗੱਲ? suniljakhar, ਜਿਹੜੇ ਭਾਜਪਾ ਦੇ ਪ੍ਰਧਾਨ ਹੈ। ਉਹਦੇ ਉੱਪਰ ਵੀ ਆਪ ਵੱਲੋਂ ਤੰਜ ਕੱਸਿਆ ਗਿਆ, ਵਿਅੰਗ ਕੱਸਿਆ ਗਿਆ ਕਿ ਲੱਗਦਾ ਇਹ ਹੈ ਕਿ ਹੁਣ ਜਿਹੜਾ ਹੈਗਾ suniljakhar ਪਹਿਲਾਂ congress ਦੇ ਪ੍ਰਧਾਨ, ਇਸ ਵੇਲੇ ਭਾਜਪਾ ਦੇ ਪ੍ਰਧਾਨ, ਤੇ ਕਹਿੰਦੇ ਜਿੱਦਾਂ ਹੁਣ ਉਹ ਬੋਲੀ ਬੋਲ ਰਿਹਾ, ਕਹਿੰਦੇ ਜਾਖੜ ਦਾ ਦਿਲ ਕਰਦਾ ਕਿ ਹੁਣ akalidal ਦਾ ਪ੍ਰਧਾਨ ਵੀ ਮੈਂ ਬਣ ਜਾਂ। ਸੋ ਇਸ ਤਰ੍ਹਾਂ ਦਾ ਇੱਕ ਦੂਜੇ ਦੇ ਖਿਲਾਫ ਵਿਰੋਧ ਜਾਂ ਟਕਰਾਅ ਦੀ ਸਥਿਤੀ ਵੀ ਚੱਲ ਰਹੀ ਹੈ। ਪਰ ਇਹ ਸਾਰੇ ਕਾਸੇ ਦੇ ਚੱਲਦਿਆਂ ਵੋਟਰ ਜਿਹੜਾ ਫੈਸਲਾ ਕਰਨਗੇ ਲੁਧਿਆਣਾ ਪੱਛਮੀ ਦੇ ਕਿ ਆਖਰ ਜਿਹੜਾ ਹੈਗਾ ਕੌਣ ਬਾਜੀ ਮਾਰੇਗਾ। ਕੁਝ ਦਿਨਾਂ ਦੀ ਗੱਲ ਹੈ, ਉੱਨੀ ਨੂੰ ਵੋਟਾਂ ਤੇ ਤੇਈ ਨੂੰ ਨਤੀਜੇ ਸਾਰਿਆਂ ਦੇ ਸਾਹਮਣੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਨਿਤਾਰਾ। ਜੀ।
ਜੀ, ਹੁਣ ਅਸੀਂ ਅਗਲਾ ਮੁੱਦਾ ਲੈਂਦੇ ਹਾਂ ਜੋ ਕਿ ਜੂਨ ਚੁਰਾਸੀ ਦਾ ਹੈ, ਜਿਹੜਾ ਕਿ ਉਸ ਵੇਲੇ ਸਿੱਖ ਦੰਗੇ ਹੋਏ ਸਨ। ਉਸ 'ਚ ਹੁਣ ਵੀ ਐਨ ਸ਼ਰਮਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਉਸ ਟਾਈਮ ਦੀ ਜਿਹੜੀ ਮੌਜੂਦਾ ਸਰਕਾਰ ਸੀ, ਉਹਨਾਂ ਨੇ ਇੰਦਰਾ ਗਾਂਧੀ ਤੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਉਹਨਾਂ ਨੇ ਜਿਹੜਾ ਹੈ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਰਾਜਸੀ ਕਾਰਨਾਂ ਕਰਕੇ ਕੀਤਾ ਹੈ। ਸੋ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਜਿਹੜਾ ਹਮਲਾ ਸੀਗਾ ਇਹ ਰਾਜਸੀ ਕਾਰਨਾਂ ਕਰਕੇ ਸੀ ਅਤੇ ਨਾਲ ਹੀ ਉਹਨਾਂ ਨੇ ਫੌਜ ਨੇ ਤਾਂ ਉਹਨਾਂ ਨੂੰ ਹਮਲਾ ਕਰਨ ਤੋਂ ਮਨਾਹੀ ਕੀਤਾ ਸੀ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਬਿਲਕੁਲ ਅਹਿਮ, ਬਹੁਤ ਹੀ ਸੰਵੇਦਨਸ਼ੀਲ ਮਾਮਲਾ। ਹਾਲਾਂਕਿ ਜਿਹੜੇ ਫੌਜ ਦੇ ਜਨਰਲ ਰਿਟਾਇਰਡ ਵੀ ਐਨ ਸ਼ਰਮਾ ਇਕਤਾਲੀ ਸਾਲ ਬਾਅਦ ਉਹ ਇੰਕਸ਼ਾਫ ਕਰ ਰਹੇ ਹੈ ਔਰ ਇੰਕਸ਼ਾਫ ਵੀ ਅਜਿਹਾ ਕਰੇ ਜਿਹੜਾ ਸਿੱਖਾਂ ਨੂੰ ਭੁੱਲਿਆ ਨਹੀਂ।
ਜੀ
ਸਭ ਨੂੰ ਪਤਾ ਕਿ ਇੰਦਰਾ ਗਾਂਧੀ ਨੇ ਹਮਲਾ ਕਿਉਂ ਕੀਤਾ ਤੇ ਕਿਵੇਂ ਕੀਤਾ, ਕੀ ਹੋਇਆ, ਪਰ ਇਹ ਹੈ ਕਿ ਇਕਤਾਲੀ ਸਾਲਾਂ ਦੀ ਚੁੱਪੀ, ਉਹਦੇ ਉੱਪਰ ਵੀ ਸਵਾਲ ਉੱਠ ਰਹੇ ਹੈ। ਫੌਜ ਦੇ ਜਨਰਲ ਹੈ, ਇਕਤਾਲੀ ਸਾਲ ਬਾਅਦ ਲੱਗ ਗਿਆ ਉਹਨਾਂ ਨੂੰ ਇੰਨਾ ਸਮਾਂ ਇੰਕਸ਼ਾਫ ਕਰਦਿਆਂ ਕਰਦਿਆਂ। ਇਸ ਸਥਿਤੀ ਦੇ ਬਾਵਜੂਦ ਇਹ ਗੱਲ ਜਿਹੜੀ ਹੈਗੀ ਹੈ, ਜਿਹਨਾਂ ਦੇ ਬਿਆਨ ਦੀ ਵੀ ਆਪਾਂ ਗੱਲ ਕਰੀਏ, ਜ਼ਿਕਰ ਕਰੀਏ, ਤਾਂ ਸਪਸ਼ਟ ਤੌਰ ਤੇ ਉੱਭਰ ਕੇ ਸਾਹਮਣੇ ਆਈ ਹੈ ਗੱਲ ਕਿ ਫੌਜ ਨੇ ਮਨਾ ਕਰਤਾ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ, ਕਿ ਦਰਬਾਰ ਸਾਹਿਬ ਤੇ ਹਮਲਾ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ ਹੈਗਾ। ਇਹ ਸੁਨੇਹਾ ਜਿਹੜਾ ਫੌਜ ਦੇ ਮੁਖੀ ਹੈ ਉਹਦੇ ਤੱਕ ਵੀ ਪਹੁੰਚਾ ਦਿੱਤਾ ਸੀ। ਪਰ ਕਹਿੰਦੇ ਕਿਹਾ ਜਾਂਦਾ ਕਿ ਉਸ ਵੇਲੇ ਦੀ ਜਿਹੜੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹਨੇ ਕਿਹਾ ਸੀ ਕਿ ਨਹੀਂ, ਫੌਜ ਹੀ ਸੰਭਾਲੇ ਮੋਰਚਾ। ਕਿਉਂ? ਕਿਉਂਕਿ ਇਸ ਕਰਕੇ ਕਹਿੰਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹਨਾਂ ਨੂੰ ਕਹਿੰਦੇ ਹਿਰਾਸਤ 'ਚ ਲੈਣਾ ਜਾਂ ਕਾਬੂ ਕਰਨਾ, ਇਸ ਕਰਕੇ ਫੌਜ ਮੋਰਚਾ ਸੰਭਾਲੇ। ਹੋਰ ਬਹੁਤ ਸਾਰੇ ਤਰੀਕੇ ਸੀ ਜਿਸ ਤਰੀਕੇ ਨਾਲ ਸਥਿਤੀ ਨੂੰ ਬਚਾਇਆ ਜਾ ਸਕਦਾ ਸੀ, ਪਰ ਕਹਿੰਦੇ ਆ ਕਿ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸਿੱਧੇ ਤੌਰ ਤੇ ਵੈਸਟਰਨ ਕਮਾਂਡ ਦੇ ਜਿਹੜੇ ਜਨਰਲ ਸੀਗੇ ਸੁੰਦਰ ਜੀ, ਉਹਨਾਂ ਨੂੰ ਸੁਨੇਹਾ ਦਿੱਤਾ ਕਿ ਤੁਸੀਂ ਕਾਰਵਾਈ ਕਰੋ, ਤੇ ਜਨਰਲ ਸੁੰਦਰ ਜੀ ਨੇ ਸਾਫ਼ ਤੌਰ ਤੇ ਕਹਿਤਾ ਕਿ ਮੈਨੂੰ ਤਾਂ ਸਰਕਾਰ ਵੱਲੋਂ ਸੁਨੇਹਾ ਆ ਗਿਆ ਤੇ ਮੈਂ ਚੱਲਿਆ ਕਾਰਵਾਈ ਕਰਨ। ਇਸ ਤਰੀਕੇ ਦੇ ਨਾਲ ਉਹ ਬਹੁਤ ਹੀ ਮੰਦਭਾਗਾ ਕਾਰਾ ਵਾਪਰਿਆ। ਇਹ ਗੱਲ ਜਿਹੜੀ ਉੱਭਰ ਕੇ ਸਾਹਮਣੇ ਆ ਰਹੀ ਹੈ, ਜੇ ਕਿਧਰੇ ਫੌਜ ਦੀ ਗੱਲ ਵੀ ਮੰਨ ਲਈ ਜਾਂਦੀ ਤਾਂ ਐਡਾ ਵੱਡਾ ਘੋਰ ਅਨਿਆਂ, ਮਾਨਵਤਾ ਦਾ ਪਾਪ ਜੋ ਕੁਝ ਵਾਪਰਿਆ, ਸਦੀਆਂ ਤੱਕ ਆਪਾਂ ਕਹਿੰਦੇ ਹਾਂ ਕਿ ਮਾਨਵਤਾ ਦੇ ਮੱਥੇ ਤੇ ਕਲੰਕ ਹੈ, ਸਾਡੇ ਦੇਸ਼ ਦੇ ਕਲੰਕ ਤਾਂ ਹੈ ਹੀ ਹੈ, ਉਹਦਾ ਬਚਾਅ ਰਹਿ ਸਕਦਾ ਸੀ। ਪਰ ਸਾਰਿਆਂ ਨੂੰ ਪਤਾ ਹੈ ਜੋ ਕੁਝ ਵਾਪਰਿਆ, ਫੌਜ ਨੇ ਜੋ ਕੀਤਾ, ਜਿਸ ਤਰ੍ਹਾਂ ਦਾ ਕਾਂਡ ਹੋਇਆ, ਸਮੇਂ ਦੀ ਸਰਕਾਰ ਉਹਦੇ ਲਈ ਜਿਸ ਤਰ੍ਹਾਂ ਜ਼ਿੰਮੇਵਾਰ, ਇਸ ਦੇਸ਼ ਦੇ ਅੰਦਰ ਬਹੁਤ ਵੱਡਾ ਘੱਲੂਘਾਰਾ ਵਾਪਰਿਆ ਜਿਹਨੂੰ ਸਦੀਆਂ ਚੇਤੇ ਰੱਖਣੀਆਂ। ਸੋ ਜਨਰਲ ਜਿਹੜਾ ਹੈਗਾ ਵੀ ਐਨ ਸ਼ਰਮਾ, ਉਹਨਾਂ ਨੇ ਇੰਕਸ਼ਾਫ ਜ਼ਰੂਰ ਕੀਤਾ, ਪਰ ਕਿਧਰੇ ਫੇਰ ਵੀ ਸਿੱਖਾਂ ਦੇ ਮਨਾਂ 'ਚ ਚੀਜ਼ ਤੇ ਝਸਕ ਰਹੇਗੀ ਕਿ ਇਕਤਾਲੀ ਸਾਲ ਜਨਰਲ ਜਿਹੜਾ ਹੈਗਾ ਵੀ ਐਨ ਸ਼ਰਮਾ, ਉਹਨਾਂ ਨੇ ਇਸ ਇੰਕਸ਼ਾਫ ਨੂੰ, ਇਸ ਸੱਚ ਨੂੰ ਛੁਪਾਈ ਕਿਉਂ ਰੱਖਿਆ ਤੇ ਹੁਣੇ ਕਿਉਂ ਸਾਹਮਣੇ ਲਿਆਂਦਾ? ਜੀ।
ਜੀ, ਸੋ ਅਸੀਂ ਅਗਲਾ ਮੁੱਦਾ ਲੈਂਦੇ ਹਾਂ ਨਵਜੋਤ ਸਿੰਘ ਸਿੱਧੂ। ਜੀ ਹਾਂ, ਨਵਜੋਤ ਸਿੰਘ ਸਿੱਧੂ ਜਿਹੜਾ ਨਾਮ ਹੈ ਅਸੀਂ ਸਾਰੇ ਜਾਣਦੇ ਨੇ। ਸੋ ਹੁਣ ਸਿਆਸਤ ਦੇ ਨਾਲ ਨਾਲ ਨਵਜੋਤ ਸਿੰਘ ਸਿੱਧੂ ਹੁਣ ਜਿਹੜਾ ਹੈ ਬਾਲੀਵੁੱਡ ਵਿੱਚ ਵੀ ਆਪਣੀ ਜਿਹੜੀ ਹੈ ਥਾਂ ਦੁਬਾਰਾ ਲੈਣ ਜਾ ਰਹੇ ਨੇ। ਅਸੀਂ ਗੱਲ ਕਰ ਰਹੇ ਹਾਂ ਤਾਂ ਕਰਕੇ ਇਹ ਕਿਹਾ ਜਾ ਰਿਹਾ ਕਿਉਂਕਿ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਦੁਬਾਰਾ ਵਾਪਸੀ ਹੋਣ ਜਾ ਰਹੀ ਹੈ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ, ਨਵਜੋਤ ਸਿੱਧੂ ਅਕਸਰ ਚਰਚਾ ਚ ਰਹਿੰਦੇ, ਹੁਣ ਨਵਜੋਤ ਸਿੱਧੂ ਜਿਹੜਾ ਗ੍ਰੇਟ ਕਪਿਲ ਸ਼ਰਮਾ ਦਾ ਸ਼ੋਅ ਹੈਗਾ, ਉਹਦੇ 'ਚ ਉਹਦੇ ਬੋਲ ਗੂੰਜਣਗੇ, ਕਿਉਂਕਿ ਇੱਕ ਗੱਲ ਤਾਂ ਹੈ ਹੀ ਹੈ, ਨਵਜੋਤ ਸਿੱਧੂ ਦੇਖੋ ਚਾਹੇ ਪੋਲਿਟਿਕਸ ਹੋਵੇ, ਚਾਹੇ ਕਮੈਂਟਰੀ 'ਚ ਹੋਵੇ ਤੇ ਚਾਹੇ ਕਪਿਲ ਸ਼ਰਮਾ ਦੇ ਸ਼ੋਅ 'ਚ ਹੋਵੇ, ਉਹ ਆਪਣੀ ਜਗ੍ਹਾ ਤਾਂ ਬਣਾਉਣੀ ਜਾਣਦਾ ਹੈ। ਉਹ ਜਿੱਥੇ ਜਾ ਕੇ ਖੜਾ ਹੋ ਜਾਂਦਾ ਹੈ, ਇੱਕ ਉਹਦਾ ਇਸ ਤਰ੍ਹਾਂ ਦਾ ਰੁਤਬਾ ਹੈਗਾ ਕਿ ਉਸਦੀ ਇੱਕ ਛਾਪ, ਉਸਦਾ ਗੱਲ ਕਰਨ ਦਾ ਤਰੀਕਾ, ਲੋਕ ਉਸ ਨੂੰ ਸੁਣਦੇ ਆ। ਸੋ ਜੋ ਹੁਣ ਉਹਨੇ ਫੈਸਲਾ ਲਿਆ, ਇਹ ਤਾਂ ਠੀਕ ਹੈ ਕਿ ਸ਼ੋਅ ਦੇ ਪ੍ਰਤੀ ਉਹਦੀ ਇੱਕ ਜਿਸ ਤਰ੍ਹਾਂ ਦੀ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਸ਼ੋਅ ਨੂੰ ਵੱਡਾ ਹੁਲਾਰਾ ਮਿਲੇਗਾ, ਪਰ ਇਹ ਗੱਲ ਨਾਲ ਇਹ ਵੀ ਹੈ ਕਿ ਜਿਸ ਤਰੀਕੇ ਦਾ ਵਰਤਾਰਾ ਪੋਲੀਟੀਕਲ ਤੌਰ ਤੇ ਉਹਨਾਂ ਦੇ ਨਾਲ ਕੀਤਾ ਗਿਆ, ਖਾਸ ਤੌਰ ਜੇ ਆਪਾਂ congress ਦੀ ਗੱਲ ਕਰੀਏ, ਹੁਣ congress ਦੇ ਵਿੱਚ ਹੀ ਨੇ ਇਸ ਵੇਲੇ, ਹਾਲਾਂਕਿ ਕਪਿਲ ਸ਼ਰਮਾ ਸ਼ੋਅ ਦਾ ਉਹਨਾਂ ਨੇ ਕਿਹਾ ਕਿ ਵੀ ਮੈਂ ਸਾਥ ਦਿਆਂਗਾ, ਉੱਥੇ ਦੋ ਇਸ ਵੇਲੇ ਜੱਜ ਹੋਣਗੇ, ਕਪਿਲ ਸ਼ਰਮਾ ਦੇ ਨਾਲ ਇੱਕ ਹੋਰ ਜਿਹੜੇ ਪਹਿਲਾਂ ਹੀ ਕੰਮ ਕਰ ਰਹੇ ਆ ਉਹ ਵੀ ਹੋਣਗੇ। ਪਰ ਜੋ ਵਰਤਾਰਾ ਸਾਹਮਣੇ ਨਜ਼ਰ ਆ ਰਿਹਾ, ਕਿਧਰੇ ਲੱਗਦਾ ਕਿ ਨਵਜੋਤ ਸਿੱਧੂ ਦੀਆਂ ਸਿੱਧੇ ਤੌਰ ਤੇ ਜਿਹੜੀ ਰਾਜਨੀਤੀ ਹੈ ਉਹਦੇ ਨਾਲ ਦੂਰੀਆਂ ਵਧਦੀਆਂ ਨਜ਼ਰ ਆ ਰਹੀਆਂ। ਕਿਧਰੇ ਲੱਗਦਾ ਕਿ congress ਪਾਰਟੀ, ਉਹਦੀ ਹਾਈ ਕਮਾਂਡ ਲੀਡਰਸ਼ਿਪ ਵੀ ਜਵਾਬਦੇਹ ਹੈ ਕਿ ਆਖਰ ਇੱਕ ਐਡਾ ਵੱਡਾ ਕੱਦਾਵਰ ਆਗੂ ਜਿਹੜਾ ਕਿਸੇ ਸਮੇਂ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਦਾ ਦਾਅਵੇਦਾਰ ਸੀ, ਪੰਜਾਬ congress ਦਾ ਪ੍ਰਧਾਨ ਰਿਹਾ, ਕਿਸ ਤਰ੍ਹਾਂ ਇਹ ਸਾਰੀਆਂ ਪ੍ਰਸਥਿਤੀਆਂ ਬਦਲੀਆਂ ਕਿ ਨਵਜੋਤ ਸਿੱਧੂ ਜਿਹੜਾ ਹੈਗਾ ਮੁੱਖ ਮੰਤਰੀ ਦੇ ਅਹੁਦੇ ਤੋਂ, ਪਾਰਟੀ ਦੀ ਪੋਲਿਟਿਕਸ ਤੋਂ ਹੇਠਾਂ ਖਿਸਕਦੇ ਖਿਸਕਦੇ ਕਪਿਲ ਸ਼ਰਮਾ ਦੇ ਸ਼ੋਅ ਤੇ ਚਲੇ ਗਏ ਆ।
ਜੀ
ਆਖਰ ਸਵਾਲ ਜਿਹੜਾ ਹੈਗਾ ਪਾਰਟੀ ਹਾਈ ਕਮਾਂਡ ਦੀ ਲੀਡਰਸ਼ਿਪ ਤੇ ਇਸ ਮਾਮਲੇ ਤੇ ਉੱਠਣਾ ਸੁਭਾਵਿਕ ਹੈ। ਜੀ।
ਜੀ, ਸੋ ਅਸੀਂ ਅਗਲਾ ਮੁੱਦਾ ਹੈ ਜਿਹੜਾ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੈ, ਜਿੱਥੇ ਕਿ ਜਿਹੜੇ ਨੇ ਕਾਰਜਕਾਰੀ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦਾ ਮੁੱਦਾ ਵੀ ਕਾਫੀ ਗਰਮ ਹੈ, ਕਿਉਂਕਿ ਹੁਣ ਇਹ ਜਿਹੜੀ ਚਰਚਾਵਾਂ ਨੇ, ਇਹ ਸ਼ੰਕਾਵਾਂ ਨੇ ਕਿ ਕੀ ਆ ਵੀ ਜਿਹੜੇ ਨੇ ਜਥੇਦਾਰ ਕੀ ਆਪਣੇ ਅਹੁਦੇ ਤੇ ਬਣੇ ਰਹਿਣਗੇ, ਕਿਉਂਕਿ ਜਿਹੜਾ ਹੈ ਹਰਨਾਮ ਸਿੰਘ ਧੂਮਾ ਦੇ ਵੱਲੋਂ ਵੀ ਇੱਥੇ ਪਹੁੰਚ ਕੀਤੀ ਗਈ ਸ਼੍ਰੀ ਅਕਾਲ ਤਖਤ ਦੇ ਸਾਹਿਬ ਦੇ ਵਿੱਚ, ਸੋ ਉੱਥੇ ਵੀ ਇਹਨਾਂ ਦਾ ਜਿਹੜੇ ਹੈ ਜਥੇਦਾਰੀ ਤੇ ਸਵਾਲ ਚੁੱਕੇ ਗਏ ਨੇ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਜਥੇਦਾਰ ਆਪਣੇ ਅਹੁਦੇ ਤੇ ਬਣੇ ਰਹਿਣਗੇ?
ਬਹੁਤ ਅਹਿਮ ਸਵਾਲ ਹੈ ਤੁਹਾਡਾ। ਆਪਾਂ ਗੱਲ ਕਰਦੇ ਹਾਂ ਜਿਹੜੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਹੈ ਗਿਆਨੀ ਗੜਗੱਜ ਜੀ, ਜੋ ਸਥਿਤੀ ਕੁਝ ਦਿਨ ਪਹਿਲਾਂ, ਜਾਣੀ ਦੋ ਦਿਨ ਦੀ ਗੱਲ ਹੀ ਹੈ, ਛੇ ਜੂਨ ਨੂੰ ਅਕਾਲ ਤਖਤ ਸਾਹਿਬ ਤੇ ਘੱਲੂਘਾਰਾ ਦਿਵਸ ਦੇ ਮੌਕੇ ਤੇ ਜਿਸ ਤਰ੍ਹਾਂ ਵੱਖ-ਵੱਖ ਪੰਥਕ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਦਬਾਅ ਬਣਾਇਆ ਗਿਆ ਕਿ ਅਕਾਲ ਤਖਤ ਦੇ ਜਿਹੜੇ ਕਾਰਜਕਾਰੀ ਜਥੇਦਾਰ ਹੈ ਗੜਗੱਜ, ਉਹ ਸ਼ਹੀਦਾਂ ਦੇ ਜਿਹੜੇ ਪਰਿਵਾਰ ਆ ਉਹਨਾਂ ਨੂੰ ਸਨਮਾਨਿਤ ਨਹੀਂ ਕਰਨਗੇ ਤੇ ਕਿਸੇ ਵੀ ਸੂਰਤ 'ਚ ਹੋਣ ਨਹੀਂ ਦਿੱਤਾ ਜਾਏਗਾ। ਦਮਦਮੀ ਟਕਸਾਲ, ਕੁਝ ਹੋਰ ਇੱਦਾਂ ਦੀਆਂ ਪੰਥਕ ਜਥੇਬੰਦੀਆਂ, ਉਹਨਾਂ ਵੱਲੋਂ ਸੁਨੇਹਾ ਦਿੱਤਾ ਗਿਆ। ਐਸਜੀਪੀਸੀ ਦੇ ਪ੍ਰਧਾਨ ਨੇ ਕੋਸ਼ਿਸ਼ ਵੀ ਕੀਤੀ, ਪਰ ਇਹ ਗੱਲ ਸਿਰੇ ਨਹੀਂ ਲੱਗੀ। ਆਖਰਕਾਰ ਛੇ ਜੂਨ ਦਾ ਜਿਹੜਾ ਘੱਲੂਘਾਰਾ ਦਿਵਸ ਮਨਾਇਆ ਗਿਆ, ਆਪਾਂ ਸਾਰੇ ਜਾਣਦੇ ਹਾਂ ਕਿ ਸ਼ਾਂਤੀ ਨਾਲ ਮਨਾਇਆ ਗਿਆ, ਪਰ ਇਹ ਗੱਲ ਬੜੀ ਸਾਫ਼ ਹੈ ਕਿ ਸ਼ਹੀਦਾਂ ਦੇ ਜਿਹੜੇ ਪਰਿਵਾਰ ਸੀ ਉਹਨਾਂ ਨੂੰ ਜਦੋਂ ਸਨਮਾਨ ਕਰਨ ਦੀ ਗੱਲ ਆਈ ਹੈ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਉਹਨਾਂ ਵੱਲੋਂ ਦਿੱਤੇ ਗਏ।
ਪਰ ਜਿਹੜਾ ਹੈਗਾ ਗੜਗੱਜ ਸਾਹਿਬ ਨੇ ਇਸ ਮਾਮਲੇ ਤੇ ਦੂਰੀ ਬਣਾ ਕੇ ਰੱਖੀ। ਉਸ ਤੋਂ ਯਾਨੀ ਦੋ ਜਾਂ ਤਿੰਨ ਦਿਨ ਬਾਅਦ, ਇੱਕ ਦਿਨ ਪਹਿਲਾਂ ਦੀ ਆਪਾਂ ਗੱਲ ਕਰ ਰਹੇ ਹਾਂ, akalidal ਦੇ ਜਿਹੜੇ ਟਕਸਾਲੀ ਆਗੂ ਰਹੇ ਹੈ ਸੁਖਦੇਵ ਸਿੰਘ ਢੀਂਡਸਾ, ਪਿਛਲੇ ਦਿਨਾਂ 'ਚ ਉਹਨਾਂ ਦਾ ਦੇਹਾਂਤ ਹੋ ਗਿਆ ਸੀ।
ਜੀ
ਕੱਲ੍ਹ ਉਹਨਾਂ ਦੇ ਪਿੰਡ ਦੇ ਵਿੱਚ ਹੀ ਉਹਨਾਂ ਦੀ ਅੰਤਮ ਅਰਦਾਸ ਸੀ। ਉਸ ਅੰਤਮ ਅਰਦਾਸ 'ਚ ਵੱਡੀ ਗਿਣਤੀ 'ਚ ਵੱਖ-ਵੱਖ ਰਾਜਸੀ ਪਾਰਟੀਆਂ, ਪੰਥਕ ਜਥੇਬੰਦੀਆਂ, ਪੰਥਕ ਧਿਰਾਂ, ਉਹਨਾਂ ਦੇ ਨੁਮਾਇੰਦੇ ਸ਼ਾਮਲ ਹੋਏ। ਆਪਾਂ ਸਾਰੇ ਦੇਖ ਰਹੇ ਸੀ ਕਿ ਕਿਸ ਕਦਰ ਜਿਹੜਾ ਹੈਗਾ ਦਮਦਮੀ ਟਕਸਾਲ ਦੇ ਮੁਖੀ ਬਾਬਾ ਧੁੰਮਾ ਹਾਜ਼ਰ ਸੀ, ਹੋਰ ਪੰਥਕ ਆਗੂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਉਹ ਉੱਥੇ ਸੀ, ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਬਾਦਲ ਉਹ ਉੱਥੇ ਸੀ, ਭਾਜਪਾ, congress, ਇੱਦਾਂ ਆਪ ਦੇ ਆਗੂ ਸਾਰੇ ਉੱਥੇ ਪਹੁੰਚੇ ਵੀ ਸੀ।
ਜੀ ਜੀ
ਪਰ ਜੇ ਆਪਾਂ ਧਾਰਮਿਕ ਤੌਰ ਤੇ ਦੇਖੀਏ ਤਾਂ ਉਸ ਮੌਕੇ ਤੇ ਗੜਗੱਜ ਦੀ ਗੈਰ ਹਾਜ਼ਰੀ ਕਿਤੇ ਰੜਕਦੀ ਹੈ। ਜਥੇਦਾਰ ਗੜਗੱਜ ਉੱਥੇ ਨਜ਼ਰ ਨਹੀਂ ਆਏ। ਕੀ ਲੱਗਦਾ ਹੈ ਕਿ ਜਥੇਦਾਰ ਗੜਗੱਜ ਨੂੰ ਜਿਹੜੇ ਇੱਦਾਂ ਦੇ ਵੱਡੇ ਜਿਹੜੇ ਧਾਰਮਿਕ ਇਕੱਠ ਹੈ, ਜਿਹਨਾਂ ਧਾਰਮਿਕ ਹਸਤੀਆਂ ਸ਼ਾਮਲ ਹੁੰਦੀਆਂ, ਉਹਨਾਂ ਤੋਂ ਦੂਰੀ ਬਣਾਈ ਰੱਖਣ ਲਈ ਉਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ? ਇਹ ਸਾਰੇ ਜਿਹੜੇ ਸਵਾਲ ਜਿਹੜੇ ਉੱਭਰ ਕੇ ਪਿਛਲੇ ਦਿਨਾਂ 'ਚ ਸਾਹਮਣੇ ਆ ਰਹੇ ਆ। ਦੇਖੋ, ਜ਼ਾਹਰਾ ਤੌਰ ਤੇ ਕਿਸੇ ਵੱਲੋਂ ਬਿਆਨ ਕੋਈ ਨਹੀਂ, ਨਾ ਹੀ ਕੋਈ ਐਸਜੀਪੀਸੀ ਦਾ ਫੈਸਲਾ ਹੈ ਕਿ ਜਥੇਦਾਰ ਗੜਗੱਜ ਜਿਹੜਾ ਹੈਗਾ ਉਹ ਅਕਾਲ ਤਖਤ ਸਾਹਿਬ ਦੇ ਪੂਰੇ ਸਮੇਂ ਲਈ ਜਥੇਦਾਰ ਨਹੀਂ ਰਹਿਣਗੇ ਜਾਂ ਨਵੀਂ ਨਿਯੁਕਤੀ ਹੋਏਗੀ।
ਜੀ
ਪਰ ਦੋ ਵੱਡੀਆਂ ਪੰਥਕ ਘਟਨਾਵਾਂ ਪਿਛਲੇ ਦਿਨਾਂ 'ਚ ਵਾਪਰੀਆਂ, ਛੇ ਜੂਨ ਦਾ ਘੱਲੂਘਾਰਾ, ਉਸ ਤੋਂ ਬਾਅਦ ਜਿਹੜਾ akalidal ਦੇ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੀ ਅੰਤਿਮ ਅਰਦਾਸ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਵੀ ਜਿਹੜਾ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ, ਹਾਲਾਂਕਿ ਉਹਨਾਂ ਦਾ ਹੋਣਾ ਜਾਂ ਨਾ ਹੋਣਾ ਲਾਜ਼ਮੀ ਨਹੀਂ ਹੈ, ਪਰ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਵੱਡੀਆਂ ਪੰਥਕ ਧਿਰਾਂ ਆਈਆਂ ਸੀ ਸਾਰੀਆਂ ਤੇ ਗੜਗੱਜ ਸਾਹਿਬ ਦੀ ਗੈਰ ਹਾਜ਼ਰੀ ਵੀ ਉੱਥੇ ਕਿਤੇ ਰੜਕੀ ਹੈ।
ਜੀ
ਇਸ ਤੋਂ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ ਕਿ ਅਕਾਲ ਤਖਤ ਦੇ ਜਥੇਦਾਰ ਦੀ ਨਵੀਂ ਨਿਯੁਕਤੀ ਉੱਭਰ ਕੇ ਸਾਹਮਣੇ ਆਏਗੀ। ਕੌਣ ਹੋਏਗਾ ਜਥੇਦਾਰ, ਇਹ ਤਾਂ ਐਸਜੀਪੀਸੀ ਨੇ ਫੈਸਲਾ ਕਰਨਾ ਹੈ।
ਜੀ ਬਿਲਕੁਲ।
ਪਰ ਇੱਕ ਵੱਡਾ ਸਵਾਲੀਆ ਨਿਸ਼ਾਨ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਹੈ ਗੜਗੱਜ, ਉਹਨਾਂ ਤੇ ਲੱਗਦਾ ਨਜ਼ਰ ਆ ਰਿਹਾ ਇਸ ਵੇਲੇ। ਜੀ
ਸੋ ਅਸੀਂ ਅਗਲਾ ਸਵਾਲ ਲੈਣੇ ਤੁਹਾਡੇ ਤੋਂ ਕਿ ਜਿਹੜਾ ਹੈ ਭਗਵੰਤ ਮਾਨ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਜਿਹੜਾ ਹੈ ਵੱਖ-ਵੱਖ ਥਾਵਾਂ ਤੇ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ, ਸਰਕਾਰ ਦੇ ਵੱਲੋਂ ਵੀ ਕਾਫੀ ਬਿਆਨ ਦਿੱਤੇ ਗਏ ਨੇ, ਕਾਫੀ ਨਸ਼ਾ ਤਸਕਰਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ, ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਸੋ ਤੇ ਵਿਰੋਧੀਆਂ ਪਾਰਟੀਆਂ ਵੀ ਨੇ ਹੁਣ ਦੂਸਰੇ ਪਾਸੇ ਉਹ ਕਹਿੰਦੀਆਂ ਨੇ ਕਿ ਇਹ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਭਗਵੰਤ ਮਾਨ ਸਰਕਾਰ ਦੇ ਵੱਲੋਂ, ਇਹ ਫੇਲ ਸਾਬਤ ਹੋਈ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮੁਹਿੰਮ ਜ਼ਮੀਨੀ ਪੱਧਰ ਤੇ ਦੀ ਸੱਚਾਈ ਕੀ ਹੈ?
ਬਿਲਕੁਲ, ਦੇਖੋ, ਯੁੱਧ ਨਸ਼ਿਆਂ ਵਿਰੁੱਧ ਜਿਸ ਦਾ ਤੁਸੀਂ ਜ਼ਿਕਰ ਕੀਤਾ ਹੈ, aamadmiparty, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਲਗਾਤਾਰ ਇਸ ਮੁੱਦੇ ਤੇ ਮੁਹਿੰਮ ਚਲਾ ਰਿਹਾ ਹੈ। ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕਰਦੇ ਹਾਂ ਇਸ ਮੁੱਦੇ ਤੇ। ਦੇਖੋ, ਨਤੀਜੇ ਤਾਂ ਅਗਲੇ ਦਿਨ ਸਾਹਮਣੇ ਆਉਣਗੇ, ਕਿਹੋ ਜਿਹੇ ਆਉਣਗੇ ਉਹ ਪੰਜਾਬ ਦੇ ਲੋਕ ਫੈਸਲਾ ਕਰਨਗੇ, ਸਾਹਮਣੇ ਆਏਗੀ ਸਥਿਤੀ। ਪਰ ਇੱਕ ਗੱਲ ਮੈਂ ਜਿਹੜੀ ਕਹਿ ਸਕਦਾ ਉਹ ਇਹ ਹੈ ਕਿ ਜੋ ਕੁਝ ਕਾਰਵਾਈਆਂ ਹੋ ਰਹੀਆਂ ਪਿਛਲੀਆਂ ਸਰਕਾਰਾਂ ਸਮੇਂ ਅਜਿਹਾ ਨਹੀਂ ਵਾਪਰਿਆ। ਕਦੇ ਨਹੀਂ ਹੋਇਆ ਕਿ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ, ਇਸ ਵਰਤਾਰੇ ਨੂੰ ਲੈ ਕੇ ਕੋਈ ਐਸਐਸਪੀ ਸਸਪੈਂਡ ਹੋਇਆ ਹੋਵੇ, ਕਿਸੇ ਵੱਡੇ ਪੁਲਿਸ ਅਧਿਕਾਰੀ ਤੇ ਕਾਰਵਾਈ ਹੋਵੇ। ਹੁਣ ਡੀਐਸਪੀ ਬਠਿੰਡਾ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਹਰਬੰਸ ਸਿੰਘ ਸ਼ਾਇਦ ਉਹਦਾ ਨਾਂ ਹੈ, ਡੀਐਸਪੀ ਬਠਿੰਡਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ।
ਜੀ
ਕਾਰਵਾਈ ਕਿਉਂ ਕੀਤੀ ਗਈ ਹੈ? ਕਹਿੰਦੇ ਉਹਨਾਂ ਦੇ ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਨਸ਼ਾ ਤਸਕਰਾਂ ਨਾਲ ਉਹਨਾਂ ਦਾ ਕੋਈ ਲੈਣ ਦੇਣ ਸੀ, ਕਾਰੋਬਾਰ ਸਾਂਝਾ ਸੀ, ਜਾਂ ਸਖਤ ਕਾਰਵਾਈ ਨਹੀਂ ਕੀਤੀ ਤੇ ਉਹਨਾਂ ਨੂੰ ਫੌਰੀ ਤੌਰ ਤੇ ਮੁਅੱਤਲ ਕੀਤਾ ਗਿਆ। ਹੁਣ ਡੀਐਸਪੀ ਦਾ ਮੁਅੱਤਲ ਹੋਣਾ ਆਪਣੇ ਆਪ 'ਚ ਇੱਕ ਵੱਡਾ ਸੁਨੇਹਾ ਹੈ, ਜਿੱਥੋਂ ਅੰਦਾਜ਼ਾ ਲਗਾਇਆ ਜਾਂਦਾ ਕਿ ਸਰਕਾਰ ਦੀ ਦ੍ਰਿੜਤਾ ਕਿਸ ਕਦਰ। ਹਾਲਾਂਕਿ ਵਿਰੋਧੀ ਧਿਰਾਂ ਲਗਾਤਾਰ ਇਹ ਸਵਾਲ ਉਠਾ ਰਹੀਆਂ ਕਿ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਫੇਲ ਹੋ ਰਹੀ ਹੈ, ਕੋਈ ਕਾਰਵਾਈ ਨਹੀਂ ਹੋਈ। ਅਸਲ ਦੇ ਵਿੱਚ ਜੇ ਦੇਖਿਆ ਜਾਵੇ, ਬੀਇੰਗ ਏ ਜਰਨਲਿਸਟ ਆਪਾਂ ਗੱਲ ਕਰੀਏ ਤਾਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਢੰਗ ਨਾਲ ਚਲਾਈ ਜਾ ਰਹੀ ਹੈ, ਉਹਦੇ ਦਮਖਮ ਜਿਹੜਾ ਹੈਗਾ ਉਹ ਤਾਂ ਸਾਹਮਣੇ ਨਜ਼ਰ ਆ ਹੀ ਰਿਹਾ। ਪਰ ਨਸ਼ਿਆਂ ਦਾ ਜਿਹੜਾ ਮੁੱਦਾ ਹੈ, ਇਹ ਇੰਨਾ ਪੇਚੀਦਾ ਮੁੱਦਾ ਹੈ। ਪਿਛਲੇ ਡਿਕੇਡਸ, ਲੰਬੇ ਸਮੇਂ ਤੋਂ ਪੰਜਾਬ 'ਚ ਜਿਸ ਕਦਰ ਨਸ਼ੇ ਘਰ ਕਰ ਗਏ, ਜਿਸ ਕਦਰ ਨਸ਼ਾ ਤਸਕਰਾਂ ਨੇ ਥਾਂ ਥਾਂ ਤੇ ਆਪਣੇ ਅੱਡੇ ਬਣਾ ਲਏ, ਆਪਣੇ ਲਿੰਕ ਬਣਾ ਲਏ। ਦੇਖੋ ਨਾ ਕਿਸ ਤਰ੍ਹਾਂ ਦੀਆਂ ਸਥਿਤੀਆਂ ਸਾਹਮਣੇ ਆ ਰਹੀਆਂ। ਕਦੇ ਸੁਣਿਆ ਸੀ ਕਿ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਐਸਐਸਪੀ ਦੇ ਖਿਲਾਫ ਕਾਰਵਾਈ ਹੋਈ ਹੋਵੇ, ਡੀਐਸਪੀ ਦੇ ਖਿਲਾਫ ਕਾਰਵਾਈ ਹੋਵੇ ਜਾਂ ਹੋਰ ਕਿਸੇ ਪੁਲਿਸ ਅਧਿਕਾਰੀ ਦੇ ਖਿਲਾਫ ਕਾਰਵਾਈ ਹੋਵੇ? ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਬਠਿੰਡਾ ਦੇ ਡੀਐਸਪੀ ਦੀ ਤਾਂ ਕਾਰਵਾਈ ਹੋਈ ਹੋਈ ਹੈ।
ਹੂੰ
ਐਨ ਇਸੇ ਮੌਕੇ ਤੇ ਰੋਪੜ ਜੇਲ੍ਹ ਦੇ ਪੁਲਿਸ ਦੇ ਦੋ ਮੁਲਾਜ਼ਮ ਹੈ ਜਿਹੜੇ ਅੰਦਰ ਜੇਲ੍ਹ 'ਚ ਬੈਠੇ ਕਿਸੇ ਨਸ਼ਾ ਤਸਕਰ ਨਾਲ ਮਿਲੇ ਸੀ, ਯਾਨੀ ਅੰਦਰ ਨਸ਼ਾ ਸਪਲਾਈ ਕਰਦੇ ਸੀ, ਤੇ ਉਹਦਾ ਜਿਹੜਾ ਜੋ ਜਾਂਚ ਹੋਈ ਉਹਦੇ ਸਾਹਮਣੇ ਆਇਆ ਕਿ ਇਹ ਵੀ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਹੈ। ਉਹਨਾਂ ਨੂੰ ਵੀ ਕਾਰਵਾਈ 'ਚ ਲਿਆ ਗਿਆ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਤਰ੍ਹਾਂ ਦਾ ਕਾਫੀ ਕੁਝ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ। ਸੋ ਸਮਾਜ ਦੇ ਵਿੱਚ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿ ਰਹੇ ਕਿ ਜਦ ਤੱਕ ਨਸ਼ਾ ਤਸਕਰਾਂ ਦਾ ਰਾਜਸੀ ਗੱਠਜੋੜ, ਪੋਲੀਟੀਕਲ ਗੱਠਜੋੜ, ਇੱਦਾਂ ਹੀ ਜਿਹੜਾ ਹੈਗਾ ਪ੍ਰਸ਼ਾਸਕੀ ਗੱਠਜੋੜ, ਇਹ ਨਹੀਂ ਤੋੜਾਂਗੇ ਤਦ ਤੱਕ ਨਸ਼ਿਆਂ ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਸੋ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ, ਜਿਸ ਤਰ੍ਹਾਂ ਦੀਆਂ ਕਾਰਵਾਈਆਂ ਉੱਭਰ ਕੇ ਸਾਹਮਣੇ ਆ ਰਹੀਆਂ, ਕਹਿਣ ਨੂੰ ਇੱਕ ਬੜਾ ਸੌਖਾ ਲੱਗਦਾ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾਵੇ, ਪਰ ਜਦੋਂ ਆਪਾਂ ਜਾਂਦੇ ਹਾਂ ਸ਼ਹਿਰਾਂ 'ਚ, ਕਸਬਿਆਂ 'ਚ, ਦੇਖਦੇ ਹਾਂ ਕਿ ਕਿਸ ਕਦਰ, ਫਾਰ ਐਗਜ਼ਾਮਪਲ ਨਸ਼ਾ ਰੋਕਣ ਲਈ ਇੱਕ ਗੋਲੀ ਦੀ ਗੱਲ ਕਰ ਲਈਏ, ਇਹ ਗੋਲੀ ਜਿਹੜੀ ਕਾਨੂੰਨੀ ਤੌਰ ਤੇ, ਲੀਗਲ ਤੌਰ ਤੇ ਹਸਪਤਾਲਾਂ ਨੂੰ ਦਿੱਤੀ ਜਾਂਦੀ ਹੈ, ਕਿਹਾ ਜਾਂਦਾ ਹੈ ਕਿ ਗੋਲੀ ਲੈਣ ਲਈ ਵੀ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ।
ਹੂੰ
ਉਹ ਲੰਬੀਆਂ ਕਤਾਰਾਂ ਸਿਰਫ ਇਹ ਨਹੀਂ ਕਿ ਜਿਹੜੇ ਗੋਲੀ ਖਾਂਦੇ ਆ ਉਹੀ ਲੈਂਦੇ ਆ, ਕਹਿੰਦੇ ਗੋਲੀ ਲਈ ਕੁਝ ਹੋਰ ਲੋਕ ਵੀ ਜਿਹੜਾ ਹੈਗਾ ਉਹਨਾਂ ਨੂੰ ਲਾਈਨਾਂ 'ਚ ਖੜੀਆਂ ਕਰ ਦਿੰਦੇ ਆ। ਉਹ ਲਾਈਨਾਂ 'ਚ ਖੜੀਆਂ ਕਰਕੇ ਗੋਲੀਆਂ ਲੈਂਦੇ ਆ ਤੇ ਗੋਲੀਆਂ ਬਾਅਦ 'ਚ ਬਲੈਕ ਜਾਂ ਇੱਧਰ ਉੱਧਰ ਵਿਕਦੀਆਂ। ਸੋ ਇਸ ਤਰ੍ਹਾਂ ਦੀ ਸਥਿਤੀ ਬਣੀ ਹੈ ਪੰਜਾਬ 'ਚ। ਲੜਾਈ ਬਹੁਤ ਵੱਡੀ, ਪੇਚੀਦਾ ਤੇ ਔਖੀ ਲੜਾਈ ਹੈ ਨਸ਼ਿਆਂ ਦੇ ਖਿਲਾਫ, ਜਿਸ ਦੇ ਮੁੱਦੇ ਤੇ ਲੈ ਕੇ ਲੜਾਈ ਲੜੀ ਜਾ ਰਹੀ ਹੈ। ਜਦ ਤੱਕ ਸਮਾਜਿਕ ਤੌਰ ਤੇ, ਪੋਲੀਟੀਕਲ ਤੌਰ ਤੇ, ਪ੍ਰਸ਼ਾਸਕੀ ਪੱਧਰ ਤੇ ਸਾਂਝੇ ਤੌਰ ਤੇ ਉਪਰਾਲੇ ਇਸ ਕਦਰ ਨਹੀਂ ਹੋਣਗੇ, ਕਾਮਯਾਬ ਨਹੀਂ ਹੋਣਗੇ, ਤਦ ਤੱਕ ਇਹਨਾਂ ਨੂੰ ਨੱਥ ਪਾਉਣੀ ਇੰਨਾ ਸੌਖਾ ਕੰਮ ਨਹੀਂ। ਇਹ ਬੇਸ਼ੱਕ ਸਹੀ ਹੈ ਕਿ ਜਿੱਥੋਂ ਤੱਕ ਸਰਕਾਰ ਦਾ ਸਵਾਲ ਹੈ, ਉਹਨਾਂ ਨੇ ਇਕੱਤੀ ਮਈ ਦਾ ਸਮਾਂ ਤੈਅ ਕੀਤਾ ਕਿ ਇਸ ਤਰੀਕ ਤੋਂ ਬਾਅਦ ਪੰਜਾਬ 'ਚ ਕੋਈ ਨਸ਼ੇ ਬਾਰੇ ਕੋਈ ਕਾਰਵਾਈ ਪਾਈ ਜਾਏਗੀ, ਦੇਖਿਆ ਜਾਏਗਾ ਨਸ਼ਾ ਵੇਚਦਾ ਜਾਂ ਕਰਦਾ ਤਾਂ ਉਹ ਜਿਹੜਾ ਸੰਬੰਧਿਤ ਪੁਲਿਸ ਅਧਿਕਾਰੀ ਹੈ ਉਹ ਜ਼ਿੰਮੇਵਾਰ ਹੋਏਗਾ। ਜਿੱਦਾਂ ਡੀਐਸਪੀ ਤੇ ਕਾਰਵਾਈ ਹੋਈ ਹੈ ਜਾਂ ਐਸਐਸਪੀ ਤੇ ਕਾਰਵਾਈ ਹੋਈ ਹੈ, ਜ਼ਿੰਮੇਵਾਰ ਹੋਣਗੇ। ਜ਼ਿੰਮੇਵਾਰੀ ਜ਼ਰੂਰ ਤੈਅ ਹੋਏਗੀ, ਪਰ ਇਹਦੇ ਨਾਲ ਇਹ ਹੈ ਕਿ ਇੱਕ ਠੱਲ ਤਾਂ ਪੈਂਦੀ ਨਜ਼ਰ ਆਉਂਦੀ ਹੈ, ਸਖਤੀ ਵੀ ਨਜ਼ਰ ਆਉਂਦੀ ਹੈ, ਪਰ ਇਹਦੇ ਨਾਲ ਕਈ ਕੁਝ ਉਹੋ ਜਿਹਾ ਵੀ ਵਾਪਰਿਆ ਜਿਹੜਾ ਕਿ ਅਣਹੋਣੀ ਹੋ ਰਹੀ ਹੈ। ਪੁਲਿਸ ਵਾਲੇ ਕੀ ਕਰਦੇ ਆ, ਕਈ ਵਾਰੀ ਕਿਸੇ ਕੋਲੋਂ ਛੋਟੀ ਮੋਟੀ ਕੋਈ ਪੁੜੀ ਫੜੀ ਗਈ, ਇਹ ਮੈਂ ਤੱਥਾਂ ਤੇ ਆਧਾਰਿਤ ਗੱਲ ਕਰ ਰਿਹਾ, ਸੁਣੀ ਸੁਣਾਈ ਗੱਲ ਨਹੀਂ ਕਰ ਰਿਹਾ।
ਜੀ।
ਕੋਈ ਛੋਟੀ ਪੁੜੀ ਫੜੀ ਗਈ ਨਸ਼ੇ ਦੀ, ਚਿੱਟੇ ਦੀ, ਤਾਂ ਪੁਲਿਸ ਕੋਲੇ ਇੰਨਾ ਇੰਤਜ਼ਾਮ ਨਹੀਂ ਇਹ ਪਤਾ ਲਾਉਣ ਦੇ ਲਈ ਕਿ ਜਿਹੜੀ ਪੁੜੀ ਫੜੀ ਗਈ ਹੈ ਉਹ ਵਾਕਈ ਚਿੱਟਾ ਜਾਂ ਕੁਝ ਹੋਰ ਹੈ। ਕਈ ਵਾਰੀ ਕਹਿੰਦੇ ਇਹ ਵੀ ਹੁੰਦਾ ਹੈ ਕਿ ਪੁਲਿਸ ਵਾਲੇ ਆਪਣੀ ਕਾਰਵਾਈ ਕਰਨ ਲਈ ਜਿਹੜਾ ਪਹਿਲਾਂ ਹੀ ਚਿੱਟਾ ਪਿਆ ਹੁੰਦਾ ਹੈ ਉਹੀ ਚਿੱਟਾ ਉਸ ਪੁੜੀ 'ਚ ਪਾ ਕੇ ਅੱਗੇ ਜਿਹੜਾ ਹੈਗਾ ਲੈਬ 'ਚ ਭੇਜ ਦਿੰਦੇ ਆ, ਨਤੀਜਾ ਸਾਹਮਣੇ ਆ ਜਾਂਦਾ। ਸੋ ਕਈਆਂ ਦੀ ਬਦਕਿਸਮਤੀ ਵੀ ਹੋਏਗੀ ਕਿ ਜੇ ਇਹੋ ਜਿਹੀ ਚਿੱਟੇ ਦੀ ਪੁੜੀ 'ਚ ਕਾਬੂ ਆ ਗਏ ਹੋਣਗੇ। ਪਰ ਇਹਦੇ ਤੇ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਚੱਲ ਰਹੀਆਂ, ਜਿੱਡਾ ਵੱਡੀ ਪੱਧਰ ਤੇ ਘਮਸਾਨ ਮੱਚਿਆ ਪਿਆ ਹੈ, ਬਹੁਤ ਵੱਡਾ ਯੁੱਧ ਹੈ, ਇਹ 'ਤੇ ਕਾਬੂ ਪਾਉਣਾ ਇੰਨਾ ਸੌਖਾ ਨਹੀਂ।
ਜੀ
ਵਿਰੋਧੀ ਧਿਰਾਂ ਨੂੰ ਇਲਜ਼ਾਮ ਤਰਾਸ਼ੀ ਕਰਨ ਦੀ ਬਜਾਏ ਮੈਂ ਸਮਝਦਾ ਕਿ ਆਪਣੀ ਪੀੜ੍ਹੀ ਹੇਠਾਂ ਸੋਟਾ ਫੇਰਨਾ ਚਾਹੀਦਾ। ਇੱਥੇ ਪੰਜਾਬ ਦੇ ਵਿੱਚ congress ਦੀ ਸਰਕਾਰ ਰਹੀ, akalidal ਭਾਜਪਾ ਦੀਆਂ ਸਰਕਾਰਾਂ ਰਹੀਆਂ, ਲੰਬਾ ਸਮਾਂ ਸਰਕਾਰਾਂ ਰਹੀਆਂ, ਉਹਨਾਂ ਦੇ ਚੱਲਦਿਆਂ ਜੇ ਠੱਲ ਨਹੀਂ ਪੈ ਸਕੀ, ਕਮ ਸੇ ਕਮ ਕੋਈ ਕਾਰਵਾਈ ਤਾਂ ਹੋ ਰਹੀ ਹੈ। ਠੀਕ ਹੈ, ਕਾਰਵਾਈ ਦੇ ਚੱਲਦਿਆਂ ਕੋਈ ਨੁਕਸ ਹੁੰਦਾ, ਜਦੋਂ ਕੋਈ ਡਾਕਟਰ ਆਪਰੇਸ਼ਨ ਕਰਦਾ, ਕਈ ਵਾਰੀ ਆਪਰੇਸ਼ਨ ਸਕਸੈਸ ਨਹੀਂ ਵੀ ਹੁੰਦਾ, ਪਰ ਡਾਕਟਰ ਦੀ ਨੀਅਤ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਸੋ ਇੱਦਾਂ ਹੀ ਜਿਹੜਾ ਨਸ਼ਿਆਂ ਦੇ ਖਿਲਾਫ ਕਾਰਵਾਈ ਮੁਹਿੰਮ ਚੱਲ ਰਹੀ ਹੈ, ਉਹਦੇ ਨਤੀਜੇ ਵੀ ਆ ਰਹੇ ਆ, ਪਰ ਸਮਾਜਿਕ ਪੱਧਰ ਤੇ, ਪ੍ਰਸ਼ਾਸਕੀ ਪੱਧਰ ਤੇ, ਪੁਲਿਸ ਪੱਧਰ ਤੇ ਕਿਹੋ ਜਿਹੀਆਂ ਕਾਲੀਆਂ ਭੇਡਾਂ ਵਿੱਚ ਬੈਠੀਆਂ ਜਿਹੜੀਆਂ ਲਗਾਤਾਰ ਇਸ ਸਥਿਤੀ ਨੂੰ ਅੱਗੇ ਵਧਣ ਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ। ਇਹ ਮੁਹਿੰਮ ਨੂੰ ਨਕਾਰਿਆ ਨਹੀਂ ਜਾ ਸਕਦਾ। ਮੁਹਿੰਮ ਨੂੰ ਜੇ ਸਹਿਯੋਗ ਮਿਲੇਗਾ ਤਾਂ ਨਤੀਜੇ ਵੀ ਚੰਗੇ ਆਉਣਗੇ, ਪਰ ਫੌਰੀ ਤੌਰ ਤੇ ਜੇ ਕੋਈ ਚਮਤਕਾਰ ਦੀ ਗੱਲ ਦੇਖੀਏ ਤਾਂ ਚਮਤਕਾਰ ਕਿਸੇ ਦੇ ਵੀ ਹੱਥ 'ਚ ਨਹੀਂ।
ਜੀ
ਬਹੁਤ ਵੱਡੀ ਲੜਾਈ ਹੈ ਜੋ ਲੜੀ ਜਾ ਰਹੀ ਹੈ ਇਸ ਵੇਲੇ। ਜੀ।
ਸੋ ਇਸ ਦੇ ਨਾਲ ਹੀ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਨਾਲ ਜੁੜੇ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਸੋ ਪ੍ਰੋਗਰਾਮ news ਬਿਹਾਈਂਡ news ਵਿੱਚ ਫਿਲਹਾਲ ਇੰਨਾ ਹੀ। ਸੋ ਇਸ ਦੇ ਨਾਲ ਹੀ ਅਸੀਂ ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਕੁਝ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਇਸ ਦੇ ਨਾਲ ਤੁਸੀਂ ਆ ਗਿਆ, ਧੰਨਵਾਦ।